ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਚੋਹਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਪਿੰਡ ਘੜਕਾ, ਨਾਲ ਪਿੰਡ ਚੰਬਾ ਹੈਗਾ। ਤੇ ਖਾਸ ਵਿਜ਼ਿਟ ਤੁਸੀਂ ਘੜਕੇ ਪਿੰਡ ਕਰਨੀ, ਬਾਈ ਅੰਮ੍ਰਿਤ ਦੇ ਕੋਲੇ ਆਏ ਆ ਦੋਸਤੋ। ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਤੇ ਇਸ ਘਰੋਂ ਅਪਡੇਟ ਜਿਹੜੀ ਆ ਦੋਸਤੋ ਆਪਾਂ ਦਿੰਦੇ ਰਹਿੰਦੇ ਆ ਥੋੜ੍ਹੇ ਕੁ ਟਾਈਮ ਬਾਅਦ। ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਚਾਰ ਤਿੰਨ ਚਾਰ ਪਸ਼ੂ ਦਿਖਾਵਾਂਗੇ ਟੋਟਲ, ਤਿੰਨ ਵਹਿੜਾਂ ਹੋਣਗੀਆਂ, ਠੀਕ ਆ। ਤੇ ਹੋ ਸਕਦਾ ਵੀ ਇੱਕ ਝੋਟੀ ਆ ਵੀਰ ਦੇ ਕੋਲੋਂ ਵੀ ਡਿਟੇ- ਜਿਹੜੀ ਡਿਟੇਲ ਆ ਦੋਸਤੋ, ਜੇਕਰ ਬਿਲਕੁਲ ਪੋਸੀਬਿਲਿਟੀ ਹੋਈ ਤੇ ਉਹਦੀ ਡਿਟੇਲ ਜਿਹੜੀ ਦਵਾਂਗੇ। ਬਾਕੀ ਪੂਰੀ ਗੱਲਬਾਤ ਆਪਾਂ ਵੀਰ ਅੰਮ੍ਰਿਤ ਦੇ ਨਾਲ ਕਰ ਲਾਂਗੇ। ਅੱਜ ਅਠਾਰਾਂ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਚਾਰ ਕੁ ਵਜੇ ਸ਼ਾਮ ਦਾ ਸਮਾਂ ਹੈਗਾ। ਬਾਕੀ ਜਿਹੜਾ ਪਸ਼ੂ ਪਸੰਦ ਆਊਗਾ ਉਹਦੀ ਚਵਾਈ ਆ ਤਿੱਪ ਕੇ ਤਸੱਲੀ ਜ਼ਰੂਰ ਘਰ ਵਿਜ਼ਿਟ ਕਰਕੇ ਕਰ ਲਿਓ। ਹਰ ਵਾਰ ਦੀ ਤਰ੍ਹਾਂ ਜਿਹੜੀ ਆਪਣੀ ਇੱਕ ਰਿਕਵੈਸਟ ਹੁੰਦੀ ਹੈ ਸਾਰੇ ਭੈਣ ਭਰਾਵਾਂ ਨੂੰ ਜਿਹੜੇ ਆਪਣੇ ਨਾਲ ਜੁੜੇ ਆ ਖਾਸ ਤੌਰ ਤੇ। ਆਓ ਕਰਦੇ ਹਾਂ ਗੱਲਬਾਤ ਬਾਈ ਅੰਮ੍ਰਿਤ ਦੇ ਨਾਲ। ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜਵੀਰ ਜੀ, ਕੀ ਹਾਲ ਚਾਲ ਜੀ?
ਬਹੁਤ ਵਧੀਆ ਵੀਰੇ, ਠੀਕ ਠਾਕ ਹੋ?
ਹਾਂਜੀ ਹਾਂਜੀ।
ਤੇ ਅੰਮ੍ਰਿਤ ਬਾਈ, ਅਹ, ਪਸ਼ੂ ਵਿਕ ਜਾਂਦੇ ਆ? ਪਿਛਲੀ ਵੀਡੀਓ 'ਚ ਪਾਏ ਸੀ।
ਹਾਂਜੀ ਹਾਂਜੀ ਵੀਰ ਜੀ, ਤੁਹਾਨੂੰ ਪਤਾ ਹੁਣ ਤੇਜ਼ੀ ਚੱਲਣ ਦੀ ਪੂਰੀ।
ਤੇਜ਼ੀ ਚੱਲਦੀ ਪਈ ਹੈ
ਬਣਾ ਝੋਨਾ ਵੀ ਲੱਗਣ ਦਿਆ, ਤੇਜ਼ੀ ਇਹ ਮਾਲ ਦੀ ਪੂਰੀ।
ਬਿਲਕੁਲ।
ਹਾਂਜੀ
ਨਾਲੇ ਅਹ, ਇੱਕ ਪਾਣੀ ਬਿਨਾਂ ਤੇ ਇੱਕ ਦੁੱਧ ਬਿਨਾਂ ਵੀ ਜਿਹੜਾ ਨਾ ਸਰਦਾ ਨਹੀਂ।
ਹਾਂਜੀ ਹਾਂਜੀ
ਬਾਕੀ ਚੀਜ਼ਾਂ ਹੋਰ ਵੀ ਬਹੁਤ ਹੈਗੀਆਂ ਨੇ ਜਿਹੜੀਆਂ ਦੁਨੀਆਂਦਾਰੀ ਦੇ ਵਿੱਚ ਵਰਤੀਆਂ ਜਾਂਦੀਆਂ, ਚਲੋ ਨਹੀਂ ਸਰਦਾ ਗਾ।
ਹਾਂਜੀ ਹਾਂਜੀ। ਸਹੀ।
ਫਿਲਹਾਲ ਚਲੋ ਦੁੱਧ ਦੀ ਬੜੀ ਇੰਪੋਰਟੈਂਸ ਹੈਗੀ ਆ, ਬੜੀ ਜ਼ਰੂਰਤ ਆ, ਤੇ ਉਹਦੇ ਕਰਕੇ ਚਲੋ ਭੈਣ ਭਰਾਵਾਂ ਨੂੰ ਕੋਈ ਨਾ ਕੋਈ ਉਪਰਾਲਾ ਪਸ਼ੂ ਖਰੀਦਣੇ ਪੈਂਦੇ, ਲੈਣਾ ਪੈਂਦਾ।
ਹਾਂਜੀ ਵੀਰ ਜੀ। ਹਾਂਜੀ ਹਾਂਜੀ ਹਾਂਜੀ।
ਤੇ ਅੰਮ੍ਰਿਤ ਬਾਈ ਪਸ਼ੂ ਅੱਜ ਕਿੰਨੇ ਵਿਕਾਊ ਆ ਟੋਟਲ?
ਵੀਰ ਜੀ, ਆਪਣੇ ਕੋਲੇ ਇੱਕ ਵੈੜ ਸੂਈ ਆ, ਦੋ ਗੱਭਣਾਂ।
ਹਾਂਜੀ, ਆਹ ਜਿਹੜੀ ਚਿੱਟੀ ਸੂਈ ਹੈ ਡੱਬੀ
ਹਾਂਜੀ ਹਾਂਜੀ, ਅੱਠ ਕੁ ਦਿਨ ਸੂਈ ਨੂੰ ਹੋ ਗਏ, ਮੈਂ ਵੱਛੀ ਮਗਰ ਬਹੁਤ ਜ਼ਿਆਦੀ ਨਸਲ ਮੇਰੀ।
ਮਗਰ ਵੱਛੀ ਆ ਗਈ ਆ।
ਹਾਂਜੀ ਹਾਂਜੀ।
ਤੇ ਇੱਕ ਆ ਜਿਹੜੀ ਮੱਝ ਇਹ ਪਾਉਣੀ ਹੈ ਵਿੱਚ ਝੋਟੀ?
ਨਹੀਂ ਵੀਰ ਜੀ, ਇਹ ਹਜੇ ਨਾ ਸੈੱਟ ਕਰ ਲਈ ਹੈਗੀ ਤੋਕੜ, ਦੁੱਧ ਛੇ ਕਿਲੋ ਹੀ ਹੁਣ ਤੇ ਸਾਢੇ ਕੁ ਚਾਰ ਕਿਲੋ ਦੇਣ ਦੀ ਉਦਾਂ।
ਅੱਛਾ
ਤੇ ਜੀ ਨਹੀਂ ਲਾਉਣ ਦੀ, ਡਿੰਗੀ ਜਾਂਦੀ।
ਅੱਛਾ ਅੱਛਾ,
ਹਾਂ, ਤੇ ਜੇ ਕਿਸੇ ਨੇ ਵੀਰ ਨੇ ਲੈਣੀ ਹੋਵੇ ਕੋਈ ਨਹੀਂ, ਉਸ ਹਿਸਾਬ ਨਾਲ ਕਰ ਲਾਂਗੇ ਮੁੱਲ ਇਹਦਾ।
ਠੀਕ ਆ ਠੀਕ ਆ। ਤੋਕੜ ਗੱਭਣ ਵੀ ਹੈਗੀ ਕਿ ਤੋਕੜੀ?
ਨਹੀਂ ਨਹੀਂ, ਕੱਲੀ ਤੋਕੜੀ ਆ, ਮਤਲਬ ਤਿੰਨ ਚਾਰ ਮਹੀਨੇ ਹੋਏ ਸੂਈ ਨੂੰ, ਤੋਕੜੀ ਵੱਜਣੀ ਜੋ, ਬੱਚਾ ਨਹੀਂ ਹੈਗਾ।
ਬਿਲਕੁਲ।
ਹਾਂਜੀ।
ਹਾਂ, ਤੇ ਚਲੋ ਫਿਲਹਾਲ ਜਿਹੜੀ ਦੋਸਤੋ ਤੋਕੜ ਆ, ਠੀਕ ਆ।
ਛੋਟੀ ਜੀ ਬਾਲੀ।
ਆ ਮੈਂ ਆ ਵੀਰ ਦੇ ਕੋਲ ਥੋੜਾ ਜਿਹਾ ਦੁੱਧ ਆ, ਮਤਲਬ ਕਿ ਸਾਢੇ ਚਾਰ ਪੰਜ ਕਿਲੋ, ਚਾਰ ਪੰਜ ਚਾਰ ਪੰਜ ਦੁੱਧ ਹੈਗਾ।
ਹਾਂ ਹਾਂ, ਇੰਨਾ ਦੀ ਹੈ।
ਸਮਾਂ ਤੁਸੀਂ ਆਪਦੇ ਹਿਸਾਬ ਨਾਲ ਮੰਨ ਸਕਦੇ ਹੋ ਵੀ ਜਿੰਨੇ ਵੀ ਸਮਾਂ ਤੁਹਾਨੂੰ ਲੱਗਦਾ ਬਿਨ ਬੱਚੇ ਤੋਂ ਆ। ਤੇ ਮੁੱਲ ਪੜਤਾ ਜਿਹੜਾ ਤੁਸੀਂ ਪੁੱਛ ਸਕਦੇ ਹੋ, ਠੀਕ ਆ। ਵੀਰ ਦਾ ਵੀ ਚਲੋ ਹੋਰ ਥੋੜਾ ਦੁੱਧ ਕਰਕੇ ਪਸ਼ੂ ਦੇ ਥੱਲੇ ਤੇਤੀ ਹਜ਼ਾਰ ਦੀ ਜਿਹੜੀ ਵੀਰ ਨਾਲ ਦਵਾਂਗੇ, ਹਾਂ ਨਾ ਜਿਹੜੀ ਤੇਤੀ ਹਜ਼ਾਰ ਦੀ ਆ।
ਇਹ ਤੇਤੀ ਹਜ਼ਾਰ ਦੀ ਦਵਾਂਗੇ ਆਪਾਂ।
ਸਿੰਗੀ ਸੁੰਗੀ ਬਿਲਕੁਲ ਜਿਹੜੀ ਤੁਸੀਂ ਦੇਖੋ ਸਿੰਗ ਥੋੜੇ ਖੁੱਲੇ ਜ਼ਰੂਰ ਆ।
ਪਹਿਲਣ।
ਤੇ ਝੋਟੀ ਆ ਵੈਸੇ ਪਹਿਲਾਂ ਦੂਜੇ ਸੂਏ ਸੂਈ ਹੋਊਗੀ।
ਹਾਂਜੀ, ਪਹਿਲਣੀਆਂ ਪਾ ਕੇ ਸੂਈ ਵੀਰ ਜੀ, ਐਵੇਂ ਤੁਹਾਨੂੰ ਮੈਂ ਆਖਦਾ, ਚਲੋ ਟਾਈਮ ਪਾਸ ਹੈਗਾ, ਦੁੱਧ ਚਾਹੀਦਾ ਬੰਦੇ ਨੂੰ, ਦੁੱਧ ਲਈ ਲੋੜ।
ਠੀਕ ਆ ਠੀਕ ਆ,
ਤੁਹਾਨੂੰ ਪਤਾ ਫੰਡਣ ਵਾਲਾ ਰੇਟ ਇਹ ਹਿਸਾਬ ਨਾਲ।
ਬਿਲਕੁਲ ਫੰਡਰਾਂ ਵਾਲਾ ਰੇਟ ਆ ਵੀਰਾਂ ਦਾ ਵੀ ਤੇਤੀ ਹਜ਼ਾਰ ਦੇ ਵਿੱਚ ਦੋਸਤੋ ਇਹ ਜਿਹੜੀ ਝੋਟੀ ਦੇ ਦੇਊਗਾ। ਤੇ ਇਹ ਵੀ ਤੁਹਾਨੂੰ ਖੋਲ ਕੇ ਤੋੜ ਕੇ ਦਿਖਾ ਦਾਂਗੇ। ਫਿਲਹਾਲ ਆਜੋ ਵੀਰ ਅੰਮ੍ਰਿਤ, ਇਸ ਵੈੜ ਦੀ ਗੱਲਬਾਤ ਕਰ ਲਈਏ। ਸੂਆ ਕਿੰਨਵਾਂ ਸੂਈ ਹੈ?
ਵੀਰ ਜੀ ਦੂਜਾ ਹੋਊਗਾ।
ਦੂਜਾ ਸੂ ਸੂਆ ਹੋਵੇਗਾ।
ਹਾਂਜੀ।
ਤੇ ਕਿੰਨੇ ਕੁ ਦਿਨ ਦੱਸਿਆ ਨੂੰ ਸੂਈ ਨੂੰ?
ਵੀਰ ਜੀ ਹਫਤਾ ਹੋ ਗਿਆ।
ਇੱਕ ਹਫ਼ਤਾ।
ਉਹ ਨਾੜੂ ਨਾਲ ਹੀ ਆ ਬੱਚੇ ਦਾ, ਵੇਖ ਲਓ।
ਲਓ ਜੀ, ਆਹ ਵੱਛੀ ਆ ਮਗਰ, ਠੀਕ ਆ ਜੀ। ਆਹ ਫੀਮੇਲ ਕਾਫ ਆ ਤੇ ਆਹ ਬੱਚਾ ਜਿਹੜਾ ਤੁਸੀਂ ਦੇਖ ਲਓ, ਇੱਕ ਹਫ਼ਤੇ ਦਾ ਸਮਾਂ ਹੋ ਗਿਆ।
ਆ ਵੇਖੋ, ਠੀਕ ਆ। ਤੇ ਅੰਮ੍ਰਿਤ ਵੀਰ, ਹੁਣ ਤਾਂ ਫਿਰ ਦੁੱਧ ਹੋ ਗਿਆ ਹੋਊਗਾ, ਥੱਲੇ ਬਣ ਗਿਆ ਹੋਊਗਾ
ਹਾਂਜੀ ਵੀਰ ਜੀ, ਦੁੱਧ ਬਣ ਗਿਆ ਵਾ ਤੇ ਪਰ ਗਿਆਰਾਂ ਕਿਲੋ ਦੁੱਧ ਹੋਊਗਾ, ਦਸ ਕਿਲੋ ਪੱਕਾ ਦੁੱਧ ਹੋਊਗਾ।
ਦਸ ਕਿਲੋ।
ਹਾਂਜੀ, ਦੋ ਵੇਲਿਆਂ ਦਾ ਬੱਚੇ ਵਾਲਾ ਪਾ ਕੇ।
ਠੀਕ ਹੈ, ਠੀਕ ਹੈ ਜੀ, ਠੀਕ ਆ। ਬੱਚੇ ਸਮੇਤ ਜਿਹੜਾ ਦੋਸਤੋ ਦਸ ਕਿਲੋ ਦੁੱਧ ਜਿਹੜਾ ਹੋਊਗਾ, ਠੀਕ ਆ। ਸੂਆ ਤੁਸੀਂ ਆ ਦੂਜਾ ਮੰਨ ਸਕਦੇ ਹੋ। ਬਾਕੀ ਆਹ ਫੇਸ ਕੁਆਲਿਟੀ ਆ, ਮੂੰਹ ਮੱਥੇ ਦੀ ਇਦਾਂ ਦੀ ਆ। ਤੇ ਆਹ ਜਿਹੜਾ ਥਣ ਲੇਵਾ ਜੀ, ਬਿਲਕੁਲ ਜਿਹੜਾ ਚੁਆਈ ਦਾ ਸਮਾਂ ਜਿਹੜਾ ਦੋਸਤੋ ਨੇੜ ਹੋ ਗਿਆ, ਕਿਉਂਕਿ ਸ਼ਾਮ ਦਾ ਸਮਾਂ। ਤੇ ਆਹ ਥਣ ਭਾਂਡਾ ਜੀ, ਆਰਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ। ਵੇਨ ਚੰਗੀ ਆ, ਦੋਵਾਂ ਪਾਸੇ ਮਿਲਕ ਵੇਨ ਚੰਗੀ ਆ। ਤੇ ਦਸ ਗਿਆਰਾਂ ਦਸ ਬਿਲਕੁਲ ਜਿਹੜਾ ਹਾਜ਼ਰ ਦੁੱਧ ਆ, ਜਿਹੜਾ ਕਿਸੇ ਵੀਰ ਨੇ ਚੁਆਈ ਕਰ ਲੈਣੀ। ਸੋ ਦੁੱਧੋਂ ਤਾਂ ਨਾਰਮਲੀ ਘੱਟੋ ਘੱਟ ਵੀ ਬਾਰਾਂ ਵੀ ਪਾ ਸਕਦੀ ਹੈ ਨਾ।
ਵੀਰ ਜੀ, ਦੁੱਧ ਤੇ ਕੱਢਣ ਨੂੰ ਪੰਦਰਾਂ ਕੱਢ ਸਕਦੀ ਆ, ਦੁੱਧ ਦਾ ਸੇਵਾ ਦਾ ਵੀਰ ਜੀ।
ਹਾਂ
ਤੁਹਾਨੂੰ ਆਪਾਂ ਵੀਡੀਓ 'ਚ ਹਰ ਵਾਰ ਆਨੇ ਆ ਕਿ ਚੱਡਾ ਤੇ ਬਹਾਨਾ ਇਹਦਾ ਐਸਟੀਮੇਟ ਹੁੰਦਾ।
ਹੂੰ
ਚਲੋ ਹੁਣ ਤੇ ਸੂਈ ਸਵਾਈ ਹੈ, ਹੋ ਸਕਦਾ ਵੀਰ ਜੀ ਪੰਦਰਾਂ ਵੀ ਕਰ ਜੇ, ਬਾਰਾਂ ਵੀ ਦੇ ਦੇ।
ਹੂੰ ਹੂੰ ਬਿਲਕੁਲ
ਹਾਂਜੀ ਹਾਂਜੀ, ਆਪਾਂ ਕਹਿ ਦਈਏ ਦੁੱਧ ਦੀ ਮੁੜ ਕੇ ਆ ਦਿੰਦੇ ਵੀਡੀਓ ਜੀ, ਗਾਂ ਉੱਡੀ ਨਹੀਂ ਹੁੰਦੀ, ਦੁੱਧ ਜ਼ਿਆਦਾ ਦੱਸ ਦਿੰਦੇ।
ਬਿਲਕੁਲ। ਗੱਲ ਉਹੀ ਕਰੀਏ ਵੀ ਜਿੰਨੀ ਕੁ ਚਲੋ ਸਮਰੱਥਾ ਹੈਗੀ ਆ, ਵਖਾਲਾ ਕਈ ਵਾਰ ਚੌਦਾਂ ਪੰਦਰਾਂ ਦਾ ਹੁੰਦਾ, ਤੇ ਦੁੱਧ ਚਲੋ ਇਹਨਾਂ ਵੀ ਗਿਆਰਾਂ ਦਸ ਗਿਆਰਾਂ ਬਾਰਾਂ ਦੇ ਤੇ ਬਹੁਤ ਆ ਜੀ।
ਹਾਂਜੀ ਵੀਰ ਜੀ। ਹਾਂਜੀ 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 ਹਾਂਜੀ। ਮਤਲਬ ਦਸ ਕਿਲੋ ਠੰਡਾ ਦੁੱਧ ਆ, ਇਹ ਨਹੀਂ ਝੱਗ ਵਾਲਾ ਤੇ ਭਾਵੇਂ ਬਾਰਾਂ ਕਿਲੋ ਵਿਖਾਈ ਜਾਈਏ, ਉਹ ਵੀ ਹੈਗਾ।
ਬਿਲਕੁਲ ਜੀ।
ਹਾਂਜੀ।
ਤੇ ਅੰਮ੍ਰਿਤ ਖੋਲ੍ਹ ਕੇ ਦਿਖਾਈਏ ਵੀਰੇ। ਤੇ ਆਹ ਜਿਹੜੀ ਦੋਸਤੋ ਵਹਿੜ ਆ ਵੀਰ ਦੇ ਕੋਲੋਂ ਸੂਈ ਸਵਾਈ ਆ। ਆਰਡਰ ਕੁਆਲਿਟੀ ਜਿੱਦਾਂ ਵੀ ਗੱਲ ਕਹਿਣ ਨੂੰ ਆ ਵੀ ਘੱਟੋ ਘੱਟ ਵੀ ਤੇਰਾਂ ਚੌਦਾਂ ਕਿਲੋ ਦਾ ਵਖਾਲਾ ਲੱਗਦਾ ਪਸ਼ੂ ਦਾ, ਪਰ ਦਸ ਗਿਆਰਾਂ ਦਸ ਹੁਣ ਮੌਕੇ ਦਾ ਬਿਲਕੁਲ ਜਿਹੜਾ ਹਾਜ਼ਰ ਹੈ ਅੱਜ ਇੱਕ ਹਫ਼ਤੇ ਦੀ ਸੂਈ ਦੇ ਥੱਲੇ। ਉਸ ਤੋਂ ਬਾਅਦ ਦੋਸਤੋ ਦੁੱਧ ਸੇਵਾ ਦਾ ਹੈ, ਤੇ ਜਿੰਨੀ ਵਧੀਆ ਕੋਈ ਵੀਰ ਸੇਵਾ ਕਰੂਗਾ ਦੁੱਧ ਜਿਹੜਾ ਦੋਸਤੋ ਪਸ਼ੂ ਸ਼ਾਇਦ ਉਹਨਾਂ ਮੋੜ ਕੇ ਦਿੰਦਾ ਜ਼ਰੂਰ, ਰੱਖਦਾ ਨੀਗਾ ਹੱਕ। ਤੇ ਆਹ ਜਿਹੜੀ ਤੁਸੀਂ ਵਹਿੜ ਦੇਖ ਸਕਦੇ ਹੋ, ਠੀਕ ਹੈ, ਵੀ ਸੀਲ ਸਾਊ ਪੂਰੀ ਆ, ਠੰਡੀ ਧੀਰੀ ਆ।
ਉਹ ਵੀ ਠੰਡੀ ਧੀਰੀ ਆ।
ਆਹ ਲਓ। ਬਾਕੀ ਥਣ ਦੇ ਵਾ ਜਿਹੜਾ ਦੋਸਤੋ ਸਾਰੇ ਬੰਨੇ ਤੁਸੀਂ ਆ ਕਰੋ ਚੈੱਕ, ਠੀਕ ਹੈ। ਤੇ ਕਿੰਨਾ ਵੀਰੇ ਮੁੱਲ ਕਿੰਨਾ ਫਿਰ ਇਹਦਾ?
ਮੁੱਲ ਵੀਰ ਜੀ ਆਪਣਾ ਪੰਤਾਲੀ ਕਰ ਲਈਏ, ਬਿਆਲੀ ਚਾਲੀ ਦੀ ਦੇ ਦਾਂਗੇ।
ਚਾਲੀ ਹਜ਼ਾਰ ਦੀ।
ਉਹ ਚੋਂ ਵੀ ਕਰਦਾ ਮਾਨਤਾਨ, ਕੋਈ ਵੀਰ ਫੋਨ ਲਾਵੇ।
ਠੀਕ ਹੈ ਜੀ, ਚਾਲੀ ਹਜ਼ਾਰ ਦੀ ਦੋਸਤੋ ਹਾਂ ਨਾ ਹੋ ਜੂ, ਉਹਦੇ 'ਚ ਵੀ ਜਿਹੜਾ ਮਾਨਤਾਨ ਜ਼ਰੂਰ ਹੋ ਜੂਗਾ, ਠੀਕ ਆ, ਵੀ ਕੋਈ ਉਹ ਨਹੀਂ ਗੱਲ ਹੈਗੀ।
ਹਾਂਜੀ ਹਾਂਜੀ।
ਤੇ ਇਸ ਤੋਂ ਬਾਅਦ ਇੱਕ ਕਾਲੇ ਰੰਗ ਇੱਕ ਰੰਗ ਦੇ ਵਿੱਚ ਇਹ ਵੱਛੀ ਤੁਹਾਨੂੰ ਦਿਖਾਉਣੇ ਆ। ਸੂਆ ਕਿੰਨਵਾਂ ਸੂਣ ਜਾ ਰਹੀ ਹੈ ਜੀ?
ਦੂਜਾ ਵੀਰ ਜੀ, ਛੇ ਦੰਦ ਦਾ ਮੂੰਹ।
ਦੂਜਾ। ਤੇ ਦਿਨ ਮੂੰਹ ਛਿੱਗੀ ਆ, ਦੂਜਾ ਸੂਆ ਸੂਣਾ, ਦਿਨ ਹਜੇ ਬਾਕੀ ਆ, ਬਾਕੀ ਸਮਾਂ ਹਜੇ ਕੱਢਦੀ ਪਈ ਆ, ਠੀਕ।
ਹਾਂਜੀ
ਕਿੰਨਾ ਕੁ ਦਿਨ ਲੈ ਜੂ ਹਜੇ?
ਵੀਰ ਜੀ, ਹੋ ਸਕਦਾ ਦਿਨ ਮਤਲਬ ਉੱਤੇ ਹੀ ਖੜ ਸਕਦੀ, ਚਾਰ ਕੁ ਦਿਨ ਪੰਜ ਲਊਗੀ, ਹਫਤਾ ਅੱਗੇ ਖੜਦੀ ਵਛੀ। ਪਿਛਲੀ ਵੀਡੀਓ ਪਾਈ ਹੈ ਵੀਰਾਂ ਨੇ, ਵੱਡੀ ਗਾਂ ਲੈ ਗਏ, ਮੁੜ ਕੇ ਵੇਖ ਗਈ ਪਹਿਲੇ ਫੋਨ ਤੇ, ਤੇ ਮੁੜ ਕੇ ਫਿਰ ਉਹ ਆਂਦੇ ਵੱਡੀ, ਤੇ ਮੁੜ ਕੇ ਐਵੇਂ ਤੁਹਾਨੂੰ ਵੀਡੀਓ ਰਹਿ ਗਈ, ਪਿਛਲੀ ਵੀਡੀਓ 'ਚ ਆਪਾਂ ਵੈੜ ਪਾਈ।
ਅੱਛਾ ਅੱਛਾ, ਪਿੱਛੇ ਪਾਈ ਸੀਗੀ, ਟਾਈਮ ਵੱਧ ਕੱਚੇ ਦੀ ਸੀ ਨਾ
ਹਾਂਜੀ ਹਾਂਜੀ ਹਾਂਜੀ, ਹਫਤਾ ਖੜਦੀ ਹੁਣ ਤੇ ਮਤਲਬ ਤਿਆਰੀ 'ਚ ਹੀ ਆ, ਮਤਲਬ ਹੋ ਸਕਦਾ ਦੋ ਚੌਂ ਦਿਨਾਂ ਤਾਈਂ ਸੂਵੇ।
ਸੂਪੇ, ਠੀਕ ਆ।
ਹਾਂਜੀ ਹਾਂਜੀ।
ਤੇ ਅੰਮ੍ਰਿਤ ਵੀਰੇ ਦਿਖਾਈਏ ਨਾਲ ਦੀ ਨਾਲ।
ਤੇ ਵੱਛੀ ਜਿਹੜੀ ਦੋਸਤੋ ਚੰਗੀ ਆ, ਸਰੀਰਕ ਢਾਂਚਾ ਚੰਗਾ, ਫੇਸ ਕੁਆਲਿਟੀ ਚੰਗੀ ਆ, ਹੈ ਹਾਂ ਪਲੀ ਪੁਲੀ ਪੂਰੀ ਆ, ਗੋਲ ਹੀ ਆ ਪਿੱਛੋਂ ਤੇ ਵੇਖੋ ਨਾ, ਤੇ ਆ ਪੂਰਾ ਜਿਵੇਂ ਕਹਿ ਲਈਏ ਵੀ ਗੋਲ ਸਰਾਣੇ ਵਾਂਗੂ ਆ, ਠੀਕ ਆ।
ਬਣੀ ਬੁਣੀ ਰਾਜੀ ਰੂਜੀ ਪੂਰੀ, ਰਾਜੀ ਪਲੀ ਪੁਲੀ ਵੀ ਚੰਗੀ।
ਤੇ ਪਲੀ ਆ, ਰਾਜੀ ਆ, ਅਡਰ ਕੁਆਲਿਟੀ ਕਾਫੀ ਚੰਗੀ ਆ ਤੇ ਬਿਲਕੁਲ ਫਿਕਸ ਜਿਹਾ ਅਡਰ ਹੈਗਾ। ਕੋਈ ਅਡਰ ਦੀ ਕੁਆਲਿਟੀ ਇੱਕ ਜਿਹੜੀ ਦੋਸਤੋ ਹੁੰਦੀ ਹੈ ਢਲਕਾ ਦੇ ਵਿੱਚ ਲੇਵਾ ਹੁੰਦਾ ਵੀ ਕਮਲਾ ਜਿਹਾ ਲੇਵਾ ਹੁੰਦਾ, ਪਰ ਉਹ ਨਹੀਂਗਾ, ਬਿਲਕੁਲ ਫਿਕਸ ਅਡਰ। ਤੇ ਥਣ ਭਾਂਡਾ ਜਿਹੜਾ ਬਿਲਕੁਲ ਵਧੀਆ ਐਨ ਮੁੱਠੀ ਵਾਲਾ। ਆਹ ਕਰੋ ਚੈੱਕ, ਵੱਛੀ ਚੰਗੀ ਦੋਸਤੋ, ਵਾਧੇ ਬੰਦੀ ਆ, ਪੂਰੀ ਸੁਥਰੀ ਆ, ਉੱਪਰੋਂ ਵੀ ਤੇ ਹਵਾਨੇ ਦੇ ਪਾਸਿਓਂ ਵੀ ਬਿਲਕੁਲ ਸਾਫ਼ ਆ।
ਚੱਡਾ ਚੁੱਡਾ ਬਹੁਤ ਜ਼ਿਆਦਾ ਸਾਫ ਆ ਵੇਖੋ
ਆਹ ਦੇਖੋ ਅੰਮ੍ਰਿਤ ਭਰਾ, ਫਿਰ ਕਿੰਨੇ ਕੁ ਦੀਆਂ ਭੈਣ ਭਰਾਵਾਂ ਨੂੰ ਛੱਡ ਦੇਣੀ ਆ?
ਵੀਰ ਜੀ। ਪਿਛਲੀ ਵੀਡੀਓ 'ਚ ਵੀ ਇਹਦਾ ਪੰਤਾਲੀ ਰੇਟ ਸੀ, ਹੁਣ ਵੀ ਪੰਤਾਲੀ ਆ।
ਹੁਣ ਵੀ ਪੰਤਾਲੀ।
ਹਾਂਜੀ, ਤੁਹਾਨੂੰ ਪਤਾ ਹੁਣ ਸਾਂਭੀ ਆ ਤੇ ਛੋੜ ਛੱਪਾ ਕਰਾਂਗੇ ਉਹ 'ਚ।
ਹੂੰ ਚਲੋ ਨੇੜ ਆ ਗਈ ਨਾਲੇ।
ਹਾਂਜੀ, ਹੁਣ ਐ ਠੁਕੀ ਪਈ ਵੈੜ, ਮਤਲਬ ਸੋਹਣੀ ਬਣ ਗਈ ਐ ਤਿਆਰੀ ਤੇ।
ਬਿਲਕੁਲ ਪੰਤਾਲੀ ਹਜ਼ਾਰ ਭਰਾਵੋ ਅੱਜ ਦਾ ਜਿਹੜਾ ਮੁੱਲ ਆ, ਠੀਕ ਆ। ਪਹਿਲਾਂ ਪਿਛਲੀ ਵੀਡੀਓ ਦੇ ਵਿੱਚ ਵੀ ਜਿਹੜਾ ਪੰਤਾਲੀ ਕੀਤਾ ਸੀਗਾ, ਕੁਝ ਕੁ ਦਿਨ ਪਹਿਲਾਂ ਪਾਈ ਸੀ, ਪੰਜ ਛੇ ਦਿਨ ਹੋ ਗਏ ਹੋਣਗੇ ਘੱਟੋ ਘੱਟ, ਥੋੜ੍ਹੇ ਚਾਰ ਕੁ ਦਿਨ ਹੋਏ, ਚਾਰ ਪੰਜ ਦਿਨ ਹੀ ਹੋਏ ਹੈ।
ਸੋਲਾਂ ਸਤਾਰਾਂ ਕਿਲੋ। ਨਹੀਂ ਵੀਰ ਜੀ, ਕੋਈ ਥੋੜੇ ਦਿਨ, ਹਾਂ ਚਾਰ ਪੰਜ ਦਿਨ, ਚਾਰ ਚਾਰ ਕੁ ਦਿਨ।
ਉਹਦੇ 'ਚ ਵੀ ਪੰਤਾਲੀ ਕੀਤਾ ਸੀਗਾ ਤੇ ਹੁਣ ਜਿਹੜਾ ਦੋਸਤੋ ਚਾਰ ਪੰਜ ਦਿਨ ਹੋਰ ਐਡਵਾਂਸ ਹੋ ਗਏ ਉੱਪਰ ਤੇ ਬਿਲਕੁਲ ਜਿਹੜਾ ਨੇੜ ਹੋ ਗਿਆ ਸੂਣ ਦਾ।
ਹਾਂਜੀ ਹਾਂਜੀ।
ਤੇ ਪੰਤਾਲੀ ਅੱਜ ਡਿਮਾਂਡ ਆ, ਵਿੱਚੋਂ ਛੋਟ ਛੱਪਾ ਮੌਕੇ ਦਾ ਜਿਹੜਾ ਭਰਾ ਪਸੰਦ ਕਰੂਗਾ, ਖਾਸ ਤੌਰ 'ਤੇ ਖਰੀਦਦਾਰ ਜਿਹੜਾ ਆਊਗਾ ਖਰੀਦਦਾਰੀ ਦੇ ਲਈ ਖਾਸ ਤੌਰ 'ਤੇ ਮਾਣ ਤਾਣ ਹੋਊਗਾ। ਇਸ ਤੋਂ ਬਾਅਦ ਇੱਕ ਹੋਰ ਵੱਡੀ ਵੈੜ ਤੁਹਾਨੂੰ ਵਿਖਾ ਦਿੰਦੇ ਆ। ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਤੀਸਰਾ ਵੀਰ ਜੀ।
ਤੀਜਾ ਸੂਆ ਸੂਣਾ, ਤੇ ਟਾਈਮ ਹਜੇ ਲੈਂਦੀ ਹੈ ਵੀ।
ਹਾਂਜੀ ਵੀਰ ਜੀ, ਇਹ ਹਫਤਾ ਖੜੂਗੀ, ਹਫਤਾ ਹਫਤਾ ਦਸ ਦਿਨ ਖੜ ਸਕਦੀ।
ਠੀਕ ਹੈ ਜੀ,
ਵੱਡੀ ਵੀਹ ਕਿਲੋ ਵਾਲੀ ਵੱਛੀ।
ਠੀਕ ਆ। ਆਹ ਜਿਹੜੀ ਦੋਸਤੋ ਵੈੜ ਆ ਵੀਹ ਕਿੱਲੋ ਵਾਲੀ ਹੈ ਵੀਰ ਕਹਿੰਦਾ, ਠੀਕ ਆ, ਵੱਡੀ ਵੈੜ ਆ। ਤੇ ਆਹ ਜਿਹੜੀ ਦੋਸਤੋ ਥੋੜ੍ਹੀ ਕ੍ਰੋਸ ਅੰਗ ਦੇ ਵਿੱਚ ਤੁਸੀਂ ਜ਼ਰੂਰ ਗਿਣ ਸਕਦੇ ਹੋ ਵੀ ਕੋਈ ਗਰਮੀ ਸਰਦੀ ਦਾ ਕਿਸੇ ਤਰ੍ਹਾਂ ਦਾ ਕੋਈ ਇਹਨੂੰ ਹੈ ਨਹੀਂ ਗਾ ਨਿੰਦ ਵਿਚਾਰ। ਤੇ ਥਣ ਭਾਂਡਾ ਤੁਸੀਂ ਆ ਵੇਖੋ, ਲੜ ਲੁੜ ਹਜੇ ਕਾਫੀ, ਹਵਾਨਾ ਕਾਫੀ ਢਿੱਲਾ ਹੈ ਹਜੇ, ਠੀਕ ਆ। ਤੇ ਪੂਰਾ ਟਾਈਟ ਕਰਨਾ ਲੇਵਾ, ਹਜੇ ਦਿਨ ਬਾਕੀ ਆ, ਕੋਈ ਹਫਤਾ ਦਸ ਦਿਨ ਘੱਟੋ ਘੱਟ ਵੀ ਹੋਣਗੇ। ਤੇ ਰਾਜੀ ਆ ਜਿਵੇਂ ਕੋਈ ਪਸ਼ੂ ਉੱਪਰ ਵੀ ਇੱਕ ਦੋ ਲੈ ਕੇ ਜਾ ਸਕਦਾ।
ਹਾਂਜੀ ਵੀਰ।
ਤੇ ਬਾਕੀ ਤਿੱਪਣ ਤੁੱਪਣ
ਵੀਰ ਇੱਕ ਨੰਬਰ ਹੋਊਗੀ।
ਇੱਕ ਨੰਬਰ ਆ, ਠੀਕ ਆ।
ਹਾਂਜੀ
ਸੂਆ ਤੀਜਾ ਤੇ ਦਿਨ ਹਜੇ ਘੱਟੋ ਘੱਟ ਵੀ ਖਿੱਚ ਕੇ ਗੱਲ ਕਰੀਏ ਤੇ ਹਫਤਾ ਦਸ ਦਿਨ ਪਾ ਲੈ ਜੀ, ਠੀਕ ਆ, ਬਿਲਕੁਲ।
ਹਾਂਜੀ ਹਾਂਜੀ। ਹਾਂ, ਦਸ ਦਿਨ ਪਾ ਸਕਦੀ ਵੀਰ ਜੀ, ਕਿਉਂ ਵੀ ਕੱਚੀ ਆ ਤੁਹਾਨੂੰ ਪਤਾ।
ਤੇ ਅੰਮ੍ਰਿਤ ਖੋਲ੍ਹ ਕੇ ਵੀਰੇ ਆਹ ਦੇਖੋ,
ਇਹ ਤਿਆਰ ਹੁੰਦੀ ਵੈੜ ਬਹੁਤ ਜ਼ਿਆਦਾ ਬਣਦੀ। ਆ ਜਾ।
ਲਓ ਜੀ, ਅੱਜ ਦੋਸਤੋ ਇਹ ਤਿੰਨ ਵਹਿੜਾਂ ਸੀਗੀਆਂ ਵੀਰ ਅੰਮ੍ਰਿਤ ਹੋਣਾ ਦੇ ਕੋਲ, ਪਿੰਡ ਘੜਕਾ ਹੈਗਾ, ਠੀਕ ਹੈ ਜੀ, ਨੇੜੇ ਚੋਹਲਾ ਸਾਹਿਬ। ਤੇ ਆਹ ਵਹਿੜ ਤੁਸੀਂ ਵੇਖੋ, ਬਿਲਕੁਲ ਤਸੱਲੀ ਦੇ ਨਾਲ ਵੇਖੋ ਤੇ ਘਰੇ ਆਪਦੀ ਨਰਕ ਪਰਖ ਘਰੇ ਵੀ ਜ਼ਰੂਰ ਕਰ ਲਿਓ, ਪਹੁੰਚ ਕੇ ਤਿੱਪ ਕੇ ਵੇਖ ਲਿਓ। ਰਾਜੀ ਆ, ਪੂਰੀ ਵਜਨਦਾਰ ਆ, ਠੀਕ ਹੈ ਜੀ।
ਥਣ ਥੁਣ ਬਹੁਤ ਵਧੀਆ ਲੱਗੀ।
ਤੇ ਥਣ ਥੁਣ ਬਹੁਤੇ ਵੀਰਾਂ ਨੂੰ ਹੁੰਦਾ ਵੀ ਥਣ ਚੰਗਾ ਲੰਬਾਈ ਦੇ ਵਿੱਚ ਹੋਵੇ, ਸਾਈਜ਼ ਵਿੱਚ ਚੰਗਾ ਥਣ ਹੋਵੇ, ਥਣ ਥੁਣ ਬਹੁਤ ਵਧੀਆ। ਕਿਉਂਕਿ ਦੋਸਤੋ ਦੂਰੋਂ ਨੇੜਿਓਂ ਹਰ ਇੱਕ ਭੈਣ ਭਰਾ ਨੇ ਜਿਹੜੀ ਵਿਜ਼ਿਟ ਕਰਨੀ ਆ, ਘਰੇ ਪਹੁੰਚ ਕਰਨੀ ਆ, ਇਸ ਕਰਕੇ ਵੀ ਹੋ ਸਕਦਾ ਵੀ ਕੰਮ ਦੇ ਦਿਨ ਆ ਕੋਈ ਤੁਸੀਂ ਦੂਰੋਂ ਦਰਾਡਿਓਂ ਆ ਜਾਓ ਤੇ ਆਪਾਂ ਕੁਛ ਹੋਰ ਦੀ ਦਿਖਾ ਕੇ ਬਿਆਨ ਹੋਰ ਕੀਤੀ ਹੋਵੇ, ਦਿਖਾਈ ਹੋਰ ਚੀਜ਼ ਹੋਵੇ ਤੇ ਫਰਕ ਨਾ ਕਿਸੇ ਚੀਜ਼ ਦੇ ਵਿੱਚ ਨਿਕਲੇ। ਉਸ ਦੇ ਲਈ ਤੁਸੀਂ ਆਪਦੀ ਜਿਹੜੀ ਤਸੱਲੀ ਆ, ਸੰਤੁਸ਼ਟੀ, ਉਹ ਜ਼ਰੂਰ ਜਿਹੜੀ ਹੈ ਦੋਸਤੋ ਘਰ ਵਿਜ਼ਿਟ ਕਰਕੇ ਅੱਖੀਂ ਦੇਖ ਲਿਆ ਕਰੋ। ਤੇ ਥਣ ਭਾਂਡਾ ਚੰਗਾ, ਲੇਵਾ ਚੰਗਾ ਖੋਲੂਗੀ, ਠੀਕ ਆ, ਲੇਵਾ ਚੰਗਾ ਬਣਾਊਗੀ ਹਜੇ ਦਸ ਦਿਨਾਂ ਦੇ ਵਿੱਚ।
ਟੁੱਟਵੇਂ ਲੇਵੇ ਦੀ ਨਹੀਂ, ਬੰਦ ਲੇਵੇ ਆ, ਵਧੀਆ ਬੈਸਟ, ਜਿੰਨਾ ਵੀ ਤਿਆਰ ਕਰਨਾ ਸੋਹਣਾ ਕਰਨਾ।
ਹੂੰ ਠੀਕ ਹੈ।
ਅੱਛਾ
ਤੇ ਇਹਦਾ ਮੁੱਲ ਫਿਰ ਕੀ ਰੱਖਿਆ ਬਾਈ?
ਵੀਰ ਜੀ, ਮੁੱਲ ਤੁਹਾਨੂੰ ਪਤਾ ਜੇ ਥੋੜੀ ਤਿਆਰ ਹੁੰਦੀ ਫਿਰ ਤੇ ਭਾਵੇਂ ਪੈਂਹਠ ਵੀ ਕਰ ਲੈਂਦੇ, ਸੱਤਰ ਵੀ ਕਰ ਲੈਂਦੇ।
ਹੂੰ ਬਾਹਠ ਹਜ਼ਾਰ ਦੀ, ਠੀਕ ਹੈ।
ਬਾਹਠ ਹਜ਼ਾਰ ਰੁਪਏ। ਹਾਂਜੀ। ਹੋਰ ਕਰਾਂਗੇ ਮਾਣ ਤਾਨ, ਕੋਈ ਵੀਰ ਫੋਨ ਲਾਵੇ ਕੋਈ ਨਹੀਂ।
ਜ਼ਰੂਰ ਜੀ ਜ਼ਰੂਰ, ਮਾਨਤਾਨ ਦੇ ਨਾਲ ਹੀ ਸਾਰਾ ਕੁਛ ਹੈ ਜੀ, ਜ਼ਰੂਰ ਕੀਤਾ ਜਾਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਅਮਰਤ ਨੰਬਰ ਆਪਣੇ ਜ਼ਰੂਰ ਦੇ ਦਈਏ।
ਵੀਰ ਜੀ, ਇਕਿਆਸੀ ਚਾਰ ਚੌਂਹਠ ਪੰਜਾਹ ਛੇ ਉਨੱਤੀ, ਸਤਾਸੀ ਦੋ ਅੱਸੀ ਚੌਵੀ ਛੇ ਉਨੱਤੀ, ਦੋਵਾਂ 'ਤੇ WhatsApp ਚੱਲਦਾ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਅੰਮ੍ਰਿਤ ਤੇ ਪਿੰਡ ਘੜਕਾ, ਚੰਬਾ ਪਿੰਡ ਬਿਲਕੁਲ ਨਾਲ। ਸੋ ਇਸੇ ਤਰ੍ਹਾਂ ਤੁਸੀਂ ਜਿਹੜੀ ਵਿਜ਼ਿਟ ਕਰਨੀ ਆ, ਤਸੱਲੀ ਕਰ ਲਿਓ। ਪਸ਼ੂ ਜਿਹੜੇ ਦਿਖਾਏ ਆ, ਇੱਕ ਝੋਟੀ ਆ ਪਹਿਲੇ ਨੰਬਰ ਤੇ, ਵੇਰਵਾ ਪਾਤਾ ਸੀਗਾ, ਠੀਕ ਹੈ ਜੀ। ਪਹਿਲਾ ਸੂਆ ਥੋੜਾ ਪੁੱਜ ਕੇ ਪੱਕ ਕੇ ਬਣੀ ਸੀਗੀ, ਬਿਨ ਬੱਚੇ ਤੋਂ ਆ, ਠੀਕ ਆ। ਤੇਤੀ ਹਜ਼ਾਰ ਖਾਨ ਆ ਜਿਹੜਾ, ਤੇਤੀ ਹਜ਼ਾਰ ਆ ਤੇ ਸਾਢੇ ਚਾਰ ਪੰਜ ਕਿਲੋ ਦੁੱਧ ਵੀ ਇਹਦੇ ਕੋਲ ਹੈਗਾ। ਇਹ ਵੀ ਤੁਸੀਂ ਝੋਟੀ ਦੀ ਵਿਚਾਰ ਆਪਣਾ ਕਰ ਸਕਦੇ ਹੋ। ਬਾਕੀ ਆਹ ਥਣ ਭਾਂਡਾ ਜਿਹੜਾ ਤੁਸੀਂ ਆ ਵੇਖ ਲਓ ਵੀਡੀਓ ਦੇ ਵਿੱਚ, ਆਹ ਮੂੰਹ ਮੱਥਾ ਹੈ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।